ਜਨਮ ਤਰੀਕਾਂ ਸਿਰਫ ਗਿਣਤੀ ਨਹੀਂ, ਇਹ ਤੁਹਾਡੇ ਵਿਅਕਤੀਤਵ ਦਾ ਨਕਸ਼ਾ ਹੁੰਦੀਆਂ ਹਨ। ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਨਵੀਂ ਵੀਡੀਓ। ਇੱਕ ਵੱਖਰੀ ਸੀਰੀਜ਼ ਸ਼ੁਰੂ ਕਰਨ ਜਾ ਰਹੀ ਹਾਂ ਤੁਹਾਡੇ ਲਈ ਤੇ ਉਸ ਸੀਰੀਜ਼ ਦਾ ਨਾਂ ਅੰਕ ਵਿਗਿਆਨ ਰਾਹੀਂ ਤੁਹਾਡੇ ਜਨਮ ਦੀ ਗਣਨਾ। ਅੱਜ ਮੈਂ ਖੋਲਾਂਗੀ ਜਨਵਰੀ 'ਚ ਜਨਮੇ 1, 10, 19, 28 ਤਰੀਕ ਨੂੰ ਜਨਮੇ ਲੋਕਾਂ ਦੀ, ਭਾਵ ਇੱਕ ਅੰਕ ਵਾਲਿਆਂ ਦੀ ਕਿਸਮਤ ਦਾ ਗੁਪਤ ਰਾਜ। ਕੀ ਤੁਸੀਂ ਕਦੇ ਸੋਚਿਆ ਕਿ ਤੁਸੀਂ ਮਾਰਚ ਵਿੱਚ ਹੀ ਕਿਉਂ ਜਨਮੇ, ਜਾਂ ਜੂਨ ਦੀ ਭਰ ਗਰਮੀ 'ਚ, ਜਾਂ ਦਸੰਬਰ ਦੀ ਹੱਡ ਭੰਨਵੀਂ ਠੰਡ ਵਿੱਚ ਹੀ ਕਿਉਂ ਇਸ ਧਰਤੀ ਤੇ ਆਏ, ਮਾਤਲੋਕ 'ਚ ਆਏ? ਕੀ ਇਹ ਸਿਰਫ ਇੱਕ ਸੰਜੋਗ ਸੀ ਜਾਂ ਫਿਰ ਤੁਹਾਡੀ ਆਤਮਾ ਨੇ ਖਾਸ ਸਮਾਂ ਚੁਣਿਆ ਜਨਮ ਲਈ? YouTube ਤੇ ਹਜ਼ਾਰਾਂ ਵੀਡੀਓਜ਼ ਨੇ ਜਿੱਥੇ ਕੇਵਲ ਜਨਮ ਅੰਕ ਨੂੰ ਆਧਾਰ ਬਣਾ ਕੇ ਜਾਣਕਾਰੀ ਦਿੱਤੀ ਜਾਂਦੀ ਹੈ, ਪਰ ਡਾਕਟਰ 13 Kaur ਪੁਰਾਣੀਆਂ ਪਗਡੰਡੀਆਂ ਤੇ ਨਹੀਂ ਤੁਰਦੀ। ਉਹ ਨਵੇਂ ਰਾਹ ਬਣਾਉਂਦੀ ਆ, ਕਿਉਂਕਿ ਉਸ ਦੇ ਦਰਸ਼ਕ ਸ਼੍ਰੇਣੀ ਪ੍ਰਮਾਣਿਕ ਸਮੱਗਰੀ ਚਾਹੁੰਦੇ ਹੋ। So credit goes to you, ਮੇਰੀ ਆਡੀਅੰਸ, ਕ੍ਰੈਡਿਟ ਤੁਹਾਨੂੰ ਜਾਂਦਾ। ਤੁਸੀਂ ਮੇਰੇ ਕੋਲੋਂ ਵਧੀਆ ਮਟੀਰੀਅਲ ਕਢਵਾਉਂਦੇ ਹੋ ਅੰਦਰੋਂ, ਮੈਂ ਮਿਹਨਤ ਕਰਦੀ ਹਾਂ, ਤੁਸੀਂ ਸੁਣਦੇ ਹੋ, ਕਿਉਂਕਿ ਤੁਹਾਡਾ ਜਿਹੜਾ ਟੇਸਟ ਆ, ਏ ਕਲਾਸ ਟੇਸਟ ਆ। ਚਲੋ ਸੁਣੋ ਜੀ, ਇੱਕ ਗੱਲ ਦੱਸਾਂ ਕਿ ਤੁਸੀਂ ਕਦੀ ਸੋਚਿਆ ਆ ਕਿ ਅਸੀਂ ਕਿਸੇ ਖਾਸ ਦਿਨ, ਖਾਸ ਮਹੀਨੇ ਹੀ ਜਨਮ ਕਿਉਂ ਲਿਆ? ਇੱਦਾਂ ਨਹੀਂ ਕਿ ਸਿਰਫ ਇੱਕ ਇਤਫਾਕ ਸੀ। ਨਹੀਂ ਜੀ, ਬਿਲਕੁਲ ਨਹੀਂ। ਇਹ ਤਾਂ ਆਤਮਾ ਦਾ ਪਹਿਲਾਂ ਤੋਂ ਲਿਆ ਗਿਆ ਫੈਸਲਾ ਹੁੰਦਾ ਹੈ। ਵੈਦਿਕ ਗਿਆਨ ਕਹਿੰਦਾ ਹੈ ਕਿ ਜਨਮ ਲੈਣ ਤੋਂ ਪਹਿਲਾਂ ਆਤਮਾ ਆਪਣੇ ਕਰਮਾਂ ਦੇ ਆਧਾਰ ਤੇ ਇਹ ਸਾਰਾ ਕੁਝ ਚੁਣਦੀ ਆ ਕਿ ਮੈਂ ਕਿਹੜੇ ਪਰਿਵਾਰ ਦੇ ਵਿੱਚ ਜਾਣਾ ਹੈ, ਕਿਸ ਮਹੀਨੇ ਜਾਣਾ, ਕਿਸ ਤਰੀਕ ਨੂੰ ਮਾਤ ਲੋਕ 'ਚ ਜਨਮ ਲੈ ਕੇ ਆਉਣਾ ਹੈ। ਸੋ ਫਾਈਨਲ ਹੋ ਗਿਆ ਕਿ ਡਿਸਾਈਡਡ ਬਾਏ ਸਾਡੀ ਆਤਮਾ। ਤੇ ਇਸੇ ਲਈ ਜਨਵਰੀ ਦੇ ਵਿੱਚ ਖਾਸ ਕਰਕੇ 1, 10, 19 ਤੇ 28 ਨੂੰ ਜਨਮੇ ਲੋਕ ਆਮ ਲੋਕ ਨਹੀਂ ਹਨ। ਉਹ ਤਾਂ ਸੂਰਜ ਦੀ ਚਮਕ ਨਾਲ ਧਰਤੀ ਤੇ ਉਤਰਿਆ। ਚਲੋ ਫਿਰ ਹੁਣ ਗੱਲ ਕਰੀਏ ਜਨਵਰੀ ਮਹੀਨੇ ਦੀ। ਮੈਂ ਮਹੀਨੇ ਬਾਰੇ ਦੱਸੂੰਗੀ, ਫਿਰ ਤੁਹਾਡੀ ਪਹਿਲੀ ਤਰੀਕ ਨੂੰ ਵਿੱਚ ਗਣਨਾ ਕਰਕੇ ਦੱਸਣਾ ਹੈ। ਮੈਂ ਡਾਇਸੈਕਸ਼ਨ ਕਰਨ ਲੱਗੀ, ਚੀਰ ਫਾੜ। ਤੁਸੀਂ ਕੀ ਹੋ, ਖੜੇ ਹੋ ਜਾਓ, ਤੁਹਾਨੂੰ ਲੱਗਣਾ ਡਾਕਟਰ 13 Kaur ਨੇ ਮੇਰੀ ਹੀ ਗੱਲ ਕੀਤੀ ਹੈ। ਚਲੋ ਹੁਣ ਗੱਲ ਕਰਦੇ ਹਾਂ ਜਨਵਰੀ ਮਹੀਨੇ ਦੀ। ਇਹ ਮਹੀਨਾ ਸ਼ਨੀ ਤੇ ਸੂਰਜ ਦੇ ਮਿਲੇ ਜੁਲੇ ਪ੍ਰਭਾਵਾਂ ਨਾਲ ਭਰਿਆ ਪਿਆ ਹੈ। ਸ਼ਨੀ ਸਖਤੀ ਤੇ ਨਿਯਮ ਸਿਖਾਉਂਦਾ ਤੁਹਾਨੂੰ, ਤੇ ਸੂਰਜ ਦੀ ਰੋਸ਼ਨੀ ਨੇਤਰਤਵ ਕਰਨਾ, ਅਗਵਾਈ ਕਰਨੀ ਤੇ ਸ਼ਾਨ ਵਾਨ ਆਨ ਦਿੰਦਾ। ਇਸੇ ਕਰਕੇ ਜਨਵਰੀ 'ਚ ਜਨਮੇ ਲੋਕਾਂ ਵਿੱਚ ਇਕੱਠੇ ਹੀ ਇੱਕ ਦੋ ਚੀਜ਼ਾਂ ਮਿਲਣਗੀਆਂ, ਅਨੁਸ਼ਾਸਨ ਬਹੁਤ ਹੋਏਗਾ ਤੇ ਰਾਜਸੀ ਅੰਦਾਜ਼ ਤੁਸੀਂ ਦਿਖਾਈ ਦਿੰਦੇ ਹੋ, ਰਾਜਸੀ ਸ਼ਾਹੀ ਠਾਠ ਬਾਠ, ਲੁੱਕ ਵਾਈਜ਼ ਗ੍ਰੇਸਫੁਲ ਲੁੱਕ। ਇਹ ਲੋਕ ਮਿਹਨਤੀ ਬਹੁਤ ਹੁੰਦੇ ਆ ਤੇ ਆਪਣੀ ਚਮਕ ਦੇ ਨਾਲ ਸਾਰੇ ਭੀੜ ਚੋਂ ਅਲੱਗ ਨਜ਼ਰ ਆਉਂਦੇ ਆ। ਇਹ ਨੰਬਰ 1 ਤਰੀਕ ਵਾਲੇ ਆ ਤੇ ਜਨਵਰੀ ਮਹੀਨੇ 'ਚ ਪੈਦਾ ਹੋਏ ਆ, ਅਲੱਗ ਪਛਾਣ ਆ ਜੀ ਤੁਹਾਡੀ।
ਹੁਣ ਗੱਲ ਕਰੀਏ ਉਹਨਾਂ ਖਾਸ ਤਰੀਕਾਂ ਦੀ। 1, 10, 19 ਤੇ 28 ਹੈ ਨਾ, ਇਹਨਾਂ ਸਾਰਿਆਂ ਦਾ ਟੋਟਲ ਕਰ ਲਓ, ਇੱਕ ਹੀ ਬਣੇਗਾ। ਇੱਕ ਅੰਕ ਦਾ ਮਤਲਬ ਸੂਰਜ ਦਾ ਅੰਕ। ਤੁਹਾਡੇ ਅੰਦਰ ਜੋ ਅਨਰਜੀ ਹੈ, ਸਿਰ ਦੇ ਵਾਲਾਂ ਤੋਂ ਪੈਰ ਦੇ ਨਹੁੰਆਂ ਤੱਕ, ਫੁੱਲ ਬਾਡੀ 'ਚ ਸੂਰਜ ਦੀ ਅਨਰਜੀ ਹੈ। ਇਸ ਕਰਕੇ ਤੁਸੀਂ ਲੋਕ ਨੇਤਰਤਵ ਕਰਨ ਵਾਲੇ, ਝੰਡਾ ਬਰਦਾਰ ਜਿਹਨੂੰ ਕਹਿੰਦੇ ਆ, ਸਲਾਹਕਾਰ ਬਹੁਤ ਚੰਗੇ ਹੁੰਦੇ ਆ, ਆਤਮ ਭਰੋਸੇ ਨਾਲ ਨੱਕੋ ਨੱਕ ਭਰੇ ਤੇ ਚਿਹਰੇ ਤੇ ਚਮਕ। ਹਾਂਜੀ, ਕਈ ਵਾਰ ਤੁਹਾਡੀ ਜ਼ਿੱਦ ਤੇ ਤੁਹਾਡਾ ਹੰਕਾਰ clash ਵੀ ਕਰਦਾ ਹੈ। ਜ਼ਿੱਦ ਤੇ ਹੰਕਾਰ ਛੱਡ ਦਿਓ, ਫਿਰ ਤੁਸੀਂ ਬਹੁਤ ਚੰਗੇ ਹੋ। ਨਿਊਮਰੋਲੋਜਿਸਟ ਬਹੁਤੇ ਕਹਿੰਦੇ ਆ ਕਿ ਅੰਕ 1 ਵਾਲੇ ਆਪਣਾ ਰਸਤਾ ਆਪ ਬਣਾਉਂਦੇ ਆ। ਜੇ ਮੈਂ ਵੈਦਿਕ ਗ੍ਰੰਥਾਂ ਚੋਂ ਕਹਾਂ ਤਾਂ ਸੂਰਜ ਨੂੰ ਆਤਮਾ ਦਾ ਪ੍ਰਤੀਕ ਮੰਨਿਆ ਗਿਆ ਹੈ। ਇਸ ਲਈ ਇੱਕ ਨੰਬਰ ਵਾਲਿਆਂ ਲੋਕਾਂ ਦੀ ਆਤਮਾ ਅੰਦਰੋਂ ਨੱਕੋ ਨੱਕ ਰੌਸ਼ਨੀ ਨਾਲ ਭਰੀ ਹੁੰਦੀ ਹੈ। ਹੁਣ ਜੇ ਸ਼ਖਸੀਅਤ ਵੱਲ ਮੈਂ ਤੁਹਾਡੀ ਵੱਲ ਆ ਜਾਂ, ਤੁਸੀਂ ਲੋਕ ਆਪਣੇ ਵਿਚਾਰਾਂ 'ਚ ਸਪਸ਼ਟ ਹੁੰਦੇ ਹੋ, ਆਤਮ ਵਿਸ਼ਵਾਸੀ ਹੁੰਦੇ ਹੋ ਤੇ ਲੋਕਾਂ ਤੇ ਪ੍ਰਭਾਵ ਪਾਉਣ ਵਾਲੇ ਹੁੰਦੇ ਹੋ। ਪਰਿਵਾਰ ਦੀ ਰੱਖਿਆ ਕਰਨ ਵਾਲੀ ਸੋਚ ਰੱਖਦੇ ਹੋ। ਪਰ ਇੱਕ ਗੱਲ ਯਾਦ ਰੱਖਣੀ ਆ, ਗੁੱਸਾ ਤੇ ਜ਼ਿੱਦ ਕਈ ਵਾਰ ਰਿਸ਼ਤਿਆਂ 'ਚ ਕਠੋਰਤਾ ਪੈਦਾ ਕਰ ਦਿੰਦੀ ਹੈ। ਨਾਰਾਜ਼ ਕਰ ਲੈਂਦੇ ਹੋ ਤੁਸੀਂ ਆਪਣੇ ਗੁੱਸੇ ਤੇ ਜ਼ਿੱਦ ਨਾਲ ਆਪਣੇ ਆਪਣਿਆਂ ਨੂੰ। ਇਸ ਗੱਲ ਦਾ ਧਿਆਨ ਰੱਖਣਾ ਹੈ। ਆਓ ਫਿਰ ਮੈਂ ਗੱਲ ਕਰਾਂ ਉਹਨਾਂ ਚੀਜ਼ਾਂ ਦੀ ਜੋ ਤੁਹਾਡੇ ਲਈ ਖਾਸ ਨੇ। ਮੈਂ ਚੁਣ ਕੇ ਲਿਆਈ ਹਾਂ ਕਿ ਕੁਝ ਖਾਸ ਹੈ ਜੋ ਅਪਣਾ ਲਓ ਤੇ ਸਾਰੀ ਉਮਰ ਅਖੀਰ ਤੱਕ, ਜਦੋਂ ਤੱਕ ਰੱਬ ਨੇ ਤੁਹਾਡੀ ਉਮਰ ਲਿਖੀ ਹੈ, ਮਾਤ ਲੋਕ 'ਚ, ਇਸ ਭੌਤਿਕ ਜਗਤ 'ਚ ਇਹਨਾਂ ਚੀਜ਼ਾਂ ਨੂੰ ਅਪਣਾ ਕੇ ਰੱਖਿਓ। ਮੈਂ ਦੱਸਣ ਲੱਗੀ ਹਾਂ, ਤੁਹਾਡਾ ਲੱਕੀ ਰੰਗ ਲਾਲ ਹੈ, ਕੇਸਰੀ ਹੈ ਤੇ ਸੁਨਹਿਰੀ। ਪ੍ਰੈਫਰ ਕਰੋ, ਰੁਮਾਲ ਰੱਖੋ, ਇਹ ਕੱਪੜੇ ਪਾਓ। ਜੇ ਪਗੜੀ ਬੰਨ੍ਹਦੇ ਹੋ, ਇਹ ਰੰਗ ਬੰਨ੍ਹਣਾ ਸ਼ੁਰੂ ਕਰ ਦਿਓ। ਤੁਹਾਡੇ ਲਈ ਲੱਕੀ ਤਰੀਕਾਂ ਨੇ 1, 10, 19 ਤੇ 28। ਤੁਹਾਡੇ ਲਈ ਲੱਕੀ ਦਿਸ਼ਾ ਹੈ, ਕਿਸ ਦਿਸ਼ਾ ਦੇ ਵੱਲ ਕੀਤਾ ਕੰਮ ਲੱਕੀ ਰਹੇਗਾ, ਉਹ ਹੈ ਪੂਰਬ ਦਿਸ਼ਾ। ਈਸਟ ਵਾਲੇ ਪਾਸੇ ਗਿਆ ਹਰ ਕੰਮ ਨੌ ਨਿਧਾਂ 12 ਸਿੱਧਾ। ਤੇ ਰਿਸ਼ਤਿਆਂ ਲਈ ਲੱਕੀ ਰਾਸ਼ੀਆਂ ਕੀ ਹੈ? ਜਦੋਂ ਕੋਈ ਕੁਆਰੇ ਬੈਠੇ ਆ ਮੇਰੇ ਦਰਸ਼ਕਾਂ 'ਚ, ਤਾਂ ਉਹ ਸਿੰਘ, ਮੀਨ ਤੇ ਮੇਖ ਰਾਸ਼ੀ ਵਾਲਿਆਂ ਨਾਲ ਹੀ ਆਪਣੇ ਰਿਸ਼ਤੇ ਜੋੜਨ, ਉਹ ਤੋੜ ਨਿਭਣਗੇ। ਪਰ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਣਾ ਹੈ। ਜੇ ਮੈਂ ਕਿਹਾ ਇਹ ਚੀਜ਼ਾਂ ਅਪਣਾ ਲਓ, ਮੈਂ ਹੁਣ ਦੱਸਣ ਲੱਗੀ ਕਿਹੜੀਆਂ ਚੀਜ਼ਾਂ ਨੂੰ ਤੁਸੀਂ ਛੱਡਣਾ, ਅਵੋਇਡ ਕਰਨਾ। ਕਾਲਾ ਰੰਗ ਨਹੀਂ ਪਾਉਣਾ ਸਾਰੀ ਉਮਰ, ਛੱਡ ਦਿਓ, ਸਾਈਡ ਤੇ ਰੱਖ ਦਿਓ। ਕੱਪੜੇ ਸੋਹਣੇ ਬਹੁਤ ਲੱਗਦੇ ਹੁੰਦੇ ਆ, ਪਰ ਨਹੀਂ, ਫਰਕ ਦੇਖੋਗੇ ਤੁਸੀਂ ਕਲਰ ਥੈਰੇਪੀ ਨਾਲ। ਸ਼ਨੀਵਾਰ ਨੂੰ ਵੱਡੇ ਫੈਸਲਾ ਜੀਵਨ ਦਾ ਕੋਈ ਵੀ ਨਹੀਂ ਲੈਣਾ। ਸ਼ਨੀਵਾਰ ਕੈਲੰਡਰ ਤੇ ਨੋਟ ਕਰ ਲਓ, ਮੋਬਾਈਲ ਤੇ ਰਿਮਾਈਂਡਰ ਲਾ ਲਓ, ਕੋਈ ਵੱਡਾ ਫੈਸਲਾ ਨਹੀਂ ਲਵੋਗੇ। ਪੱਛਮ ਦਿਸ਼ਾ ਵੱਲ ਕੰਮ, ਕੋਈ ਬਿਜ਼ਨਸ ਜਾਂਦੇ ਹੋ, ਕਾਰੋਬਾਰ ਸ਼ੁਰੂ ਕਰਨਾ, ਇਦਾਂ ਦਾ ਏਰੀਆ ਜਿਹੜਾ ਪੱਛਮ 'ਚ ਪੈ ਜਾਂਦਾ, ਜਿੱਥੇ ਤੁਸੀਂ ਜੰਮੇ ਹੋ, ਜਿੱਥੇ ਤੁਸੀਂ ਰਹਿ ਰਹੇ ਹੋ, ਉਸ ਥਾਂ ਤੋਂ ਪੱਛਮ ਵਾਲੇ ਪਾਸੇ ਕਾਰੋਬਾਰ, ਬਿਜ਼ਨਸ ਸਟਾਰਟ ਨਹੀਂ ਕਰਨਾ, ਵਪਾਰ, ਕੰਮਕਾਰ ਕੁਝ ਨਹੀਂ ਕਰਨਾ। ਤੇ ਸਭ ਤੋਂ ਵੱਡੀ ਗੱਲ ਹੈ, ਆਲਸ ਤੇ ਹੰਕਾਰ ਤੋਂ ਬਚ ਕੇ ਰਹਿਣਾ। ਇਹ ਤੁਹਾਡੇ ਜੀਵਨ ਦੇ ਸਭ ਤੋਂ ਵੱਡੇ ਦੋ ਦੁਸ਼ਮਣ ਨੇ, ਆਲਸ ਤੇ ਹੰਕਾਰ ਛੱਡ ਦਿਓ। ਮੈਂ ਆ ਗਈ ਹਾਂ ਹੁਣ ਨੌਕਰੀ ਤੇ ਕਾਰੋਬਾਰ ਦੀ ਗੱਲ ਵੀ ਤਾਂ ਕਰਨੀ ਬਣਦੀ ਹੈ ਨਾ।
ਠੀਕ ਹੈ, ਜ਼ਰੂਰੀ ਹੈ। ਤੁਸੀਂ ਸਰਕਾਰੀ ਸੇਵਾ 'ਚ ਜਾ ਸਕਦੇ ਹੋ, ਪ੍ਰਬੰਧਕੀ ਅਹੁਦਿਆਂ ਤੇ ਬੈਠ ਸਕਦੇ ਹੋ, ਐਡਮਿਨਿਸਟ੍ਰੇਟਿਵ ਅਹੁਦੇ, ਪੋਲੀਟਿਕਸ 'ਚ ਬੜੇ ਕਾਮਯਾਬ ਹੋ ਸਕਦੇ ਹੋ, ਰਾਜਨੀਤੀ 'ਚ ਚਲ ਜਾਓ ਜਾਂ ਫਿਰ ਐਜੂਕੇਸ਼ਨ ਦੇ ਖੇਤਰ 'ਚ, ਸਿੱਖਿਆ ਦੇ ਖੇਤਰ 'ਚ ਤੁਹਾਡਾ ਨਾਮ ਚਮਕ ਸਕਦਾ। ਤੇ ਜੇ ਤੁਸੀਂ ਕਾਰੋਬਾਰ ਕਰਨਾ ਚਾਹੁੰਦੇ ਹੋ, ਪਤਾ ਕਾਹਦਾ ਵਪਾਰ ਕਰਨਾ? ਸੋਨਾ, ਚਾਂਦੀ, ਹੀਰੇ, ਜਵਾਹਰਾਤ, ਧਾਤਾਂ, ਮੈਟਲਸ, ਠੀਕ ਹੈ ਜੀ, ਤੇ ਲਾਈਟ ਨਾਲ ਸੰਬੰਧਿਤ ਕੰਮ, ਰੌਸ਼ਨੀ ਜਿਹੜੀ ਹੈ, ਕਿਉਂਕਿ ਸੂਰਜ ਦਾ ਸਾਈਨ ਹੈ ਤੁਹਾਡਾ, ਸੋ ਲਾਈਟ ਪ੍ਰਕਾਸ਼ ਨਾਲ ਸੰਬੰਧਿਤ ਸਾਰੇ ਕੰਮ ਤੁਸੀਂ ਇਹ ਬਿਜ਼ਨਸ ਕੰਮ ਧੰਦਾ ਸਟਾਰਟ ਕਰ ਸਕਦੇ ਹੋ, ਜਾਂ ਫਿਰ ਆਪਣੇ ਨਾਂ ਤੇ ਬਣਿਆ ਕਾਰੋਬਾਰ ਸਭ ਤੋਂ ਚੰਗਾ ਰਹਿਣਾ ਹੈ। ਪਾਰਟਨਰਸ਼ਿਪ ਬਿਲਕੁਲ ਨਹੀਂ ਕਰਨੀ, ਚਾਹੇ ਕੋਈ ਆਪਣਾ ਰਿਸ਼ਤੇਦਾਰ ਆ, ਚਾਹੇ ਦੋਸਤ ਮਿੱਤਰ ਆ। ਅੱਜ ਬਹੁਤ ਬਣੀ ਹੁੰਦੀ ਹੈ, ਕੱਲ੍ਹ ਨੂੰ ਸਟਾਰ ਚੇਂਜ ਹੋ ਜਾਣੇ ਆ। ਸੋ ਇਹ ਗੱਲਾਂ ਪੱਲੇ ਬੰਨ੍ਹ ਲਓ। ਵਿਦੇਸ਼ ਜਾਣ ਦੀ ਸੰਭਾਵਨਾ ਹੈਗੀ ਆ, ਪਰ 1 ਨੰਬਰ ਵਾਲੇ ਜਨਵਰੀ 'ਚ ਪੈਦਾ ਹੋਏ ਵਿਦੇਸ਼ ਲਈ ਫਾਈਲਾਂ ਨਾ ਲਗਾਇਆ ਕਰੋ। ਨੋ, ਹੈ ਹੀ ਨਹੀਂ ਤੁਹਾਡਾ। ਤੁਹਾਡਾ ਕਰਮ ਭੂਮੀ ਤੁਹਾਡੀ ਜਨਮ ਭੂਮੀ ਹੀ ਹੈ। ਸੋ ਵਿਦੇਸ਼ ਜਾਣ ਦੀ ਸੰਭਾਵਨਾ ਹੈ, ਪਰ ਵੱਡੀ ਸਫਲਤਾ ਤੁਹਾਨੂੰ ਆਪਣੇ ਹੀ ਇਲਾਕੇ 'ਚ ਕੰਮ ਕਰਕੇ ਮਿਲਣੀ ਹੈ। ਤੁਸੀਂ ਵੈਸੇ ਮੰਨਣੀਆਂ ਥੋੜ੍ਹਾ ਮੇਰੀਆਂ ਗੱਲਾਂ, ਤੁਸੀਂ ਫਿਰ ਫਾਈਲ ਲਾਉਣੀ, ਫਿਰ ਧੱਕੇ ਖਾਣੇ, ਫਿਰ ਪੈਸੇ ਮਰਵਾਉਣੇ ਆ। ਮੈਨੂੰ ਪਤਾ ਨਹੀਂ ਮੰਨਦੇ ਹੁੰਦੇ। ਹੋਰ ਪੰਡਤ ਕੋਲ ਚਲ ਜਾਓ ਚੱਕ ਕੇ, ਜਿਹੜਾ ਲੈ ਲੈ ਤੁਹਾਡੇ ਤੋਂ ਪੈਸੇ ਵੀ। ਸੋ ਵੀ ਤੁਹਾਡਾ ਯੋਗ ਨਹੀਂ ਹੈ ਜਨਵਰੀ ਬਾਰਨ 1 ਤਰੀਕ ਵਾਲੇ, 1, 10, 19, 28 ਨਹੀਂ ਹੈ, ਨਾ ਜਾਇਓ, ਨਾ ਫਾਈਲਾਂ ਲਾਓ। ਆਪਣੇ ਇਲਾਕੇ 'ਚ ਤੁਹਾਨੂੰ ਸ਼ੋਹਰਤ ਮਿਲਣੀ ਹੈ, ਤੁਹਾਡਾ ਬਿਜ਼ਨਸ ਐਕਸਪੈਂਡ ਕਰਨਾ। ਹੁਣ ਆ ਗਈ ਹੈ ਤੁਹਾਡੇ ਗੱਲ ਪਿਆਰ ਦੀ, ਰਿਸ਼ਤਿਆਂ ਦੀ। ਪਿਆਰ ਤੁਹਾਡੇ ਜੀਵਨ 'ਚ ਆਸਾਨੀ ਨਾਲ ਆ ਤਾਂ ਜਾਂਦਾ ਹੈ, ਪਰ ਉਹਨੂੰ ਸਾਂਭ ਨਹੀਂ ਸਕਦੇ, ਉਹ ਤੁਹਾਡੇ ਲਈ ਬਹੁਤ ਵੱਡੀ ਚੁਣੌਤੀ ਬਣ ਜਾਂਦਾ। ਹੰਕਾਰ ਤੇ ਜਿੱਦ ਕਰਕੇ ਕਈ ਵਾਰੀ ਪਿਆਰ 'ਚ ਦੂਰੀਆਂ ਪੈਦਾ ਹੁੰਦੀਆਂ, ਉਹ ਰਿਸ਼ਤੇ ਟੁੱਟ ਜਾਂਦੇ ਆ। ਸਨ ਸੂਰਜ ਹੈ ਨਾ ਤੁਹਾਡੇ ਸਨ, ਇਹ ਸੂਰਜ ਵਾਲੇ ਲੋਕ ਆਪਣੇ ਸਾਥੀ ਤੋਂ ਨਿਸ਼ਠਾ, ਸਮਰਪਿਤ ਭਾਵਨਾ, ਇਮਾਨਦਾਰੀ ਤਾਂ ਬਹੁਤ ਮੰਗਦੇ ਆ, ਪਰ ਖੁਦ ਸਮਝੌਤਾ ਕਰਨ 'ਚ ਦੇਰ ਕਰ ਜਾਂਦੇ ਆ। ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਓ। ਤੇ ਜੇ ਸਿੰਘ, ਮੀਨ ਜਾਂ ਮੇਖ ਰਾਸ਼ੀ ਵਾਲਿਆਂ ਨਾਲ ਤੁਹਾਡਾ ਰਿਸ਼ਤਾ ਬਣਦਾ, ਖਿਆਲ ਰੱਖਿਓ ਨਾ ਜਦੋਂ ਰਿਸ਼ਤੇ ਤੈਅ ਹੋਣੇ ਆ, ਸਿੰਘ, ਮੀਨ ਜਾਂ ਮੇਖ ਰਾਸ਼ੀ ਵਾਲਿਆਂ ਨਾਲ, ਤਾਂ ਉਹ ਤੁਹਾਡਾ ਜੀਵਨ ਸੁਖਮਈ ਰਹਿਣਾ ਹੈ, ਸੈਟਲਡ ਰਹੋਗੇ, ਵੈਲ ਸੈਟਲਡ ਰਹੋਗੇ, ਸਭ ਜ਼ਿੰਦਗੀ ਦੇ ਸੁੱਖ ਮਿਲਣਗੇ। ਪਰ ਜੇ ਤੁਸੀਂ ਕੁੰਭ ਜਾਂ ਮਿਥੁਨ ਨਾਲ ਕਿਤੇ ਆਪਣਾ ਜੋੜ ਜੋੜ ਲਿਆ, clash ਵੱਧ ਜਾਣੇ, ਲੜਾਈਆਂ ਵੱਧ ਜਾਣੀਆਂ, ਤੁਹਾਡਾ ਡਿਵੋਰਸ ਤੱਕ ਹੋ ਸਕਦਾ ਹੈ। ਸੋ ਕੁੰਭ ਜਾਂ ਮਿਥੁਨ ਵੱਡਾ ਕ੍ਰਾਸ, ਸਿੰਘ, ਮੀਨ, ਮੇਖ ਯੈਸ ਓਕੇ ਆ। ਮੈਂ ਆ ਗਈ ਤੁਹਾਡੀ ਸਿਹਤ ਵੱਲ। ਦੇਖੋ, ਸਿਹਤ ਹੈ ਜਾਨ ਆ ਤਾਂ ਜਹਾਨ ਹੈ। ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਪਤਾ ਕੀ ਹੈ? ਸਟ੍ਰੈਸ। ਬਹੁਤ ਐਕਸੈਸਿਵ ਸੋਚਦੇ ਹੋ, ਬੜਾ ਹੀ ਤਣਾਅ ਲੈ ਲੈਂਦੇ ਹੋ ਨਿੱਕੀ ਜਿਹੀ ਗੱਲ ਦਾ। ਇਸ ਕਰਕੇ ਤੁਹਾਡੀਆਂ ਅੱਖਾਂ, ਤੁਹਾਡਾ ਹਾਰਟ ਦਾ ਬਹੁਤ ਖਿਆਲ ਰੱਖਣਾ। ਨੰਬਰ 1 ਵਾਲਿਓ ਜਨਵਰੀ ਬਾਰਨ, ਆਪਣੀਆਂ ਅੱਖਾਂ ਤੇ ਆਪਣਾ ਬਲੱਡ ਪ੍ਰੈਸ਼ਰ ਹਫ਼ਤੇ 'ਚ 3-4 ਦਿਨ ਚੈੱਕ ਕਰਿਆ ਕਰੋ। ਜੇ ਬੀਪੀ ਦੀ ਗੋਲੀ ਲੱਗੀ ਹੈ ਤਾਂ ਉਸ ਨੂੰ ਤੁਸੀਂ ਆਫਟਰ ਬ੍ਰੇਕਫਾਸਟ ਖਾਣਾ ਹੀ ਖਾਣਾ ਹੈ, ਭੁੱਲਣਾ ਨਹੀਂ ਹੈ। ਹਾਰਟ ਦਾ ਚੈੱਕਅਪ 6 ਮਹੀਨੇ ਬਾਅਦ ਕਰਾਉਣਾ ਹੀ ਕਰਾਉਣਾ। ਇੱਕ ਡਾਕਟਰ ਕੋਲ ਕਰਾ ਕੇ ਉਹਦੇ ਕੋਲੋਂ ਨਹੀਂ ਆਪਰੇਟ ਕਰਵਾ ਲੈਣਾ, ਸੈਕੰਡ ਓਪੀਨੀਅਨ ਹਰੇਕ ਬਿਮਾਰੀ 'ਚ ਲਿਆ ਹੀ ਕਰੋ।
ਅੱਖਾਂ ਦਾ ਖਾਸ ਖਿਆਲ ਰੱਖੋ। ਜਨਵਰੀ 'ਚ ਜਨਮੇ ਲੋਕਾਂ ਨੂੰ ਖਾਣ ਪੀਣ ਤੇ ਨੀਂਦ ਦਾ ਖਾਸ ਧਿਆਨ ਰੱਖਣਾ ਚਾਹੀਦਾ। ਸੂਰਜ ਤੇ ਸ਼ਨੀ ਦਾ ਮਿਲਾਪ ਤੁਹਾਨੂੰ ਅਨੁਸ਼ਾਸਨ ਤਾਂ ਦੇ ਦਿੰਦਾ, ਪਰ ਅਨੁਸ਼ਾਸਨ ਜੇ ਟੁੱਟ ਗਿਆ ਤਾਂ ਸਰੀਰ ਤੇ ਮਨ ਦੋਨੋਂ ਕਮਜ਼ੋਰ ਹੋ ਜਾਂਦੇ ਆ। ਇਸ ਲਈ ਤੁਸੀਂ ਕੀ ਕਰਨਾ, ਦਿਨ ਦੀ ਸ਼ੁਰੂਆਤ ਕਰਦੇ ਹੋ, ਸਿੱਧੇ ਉੱਠੋ, ਸੂਰਜ ਨਮਸਕਾਰ ਕਰੋ, ਹੌਲੀ ਹੌਲੀ ਸਾਹ ਲਓ, ਪ੍ਰਾਣਾਯਾਮ ਕਰੋ। ਇਹ ਤੁਹਾਡੀ ਟੌਨਿਕ ਹੈ, ਤੁਹਾਡਾ ਸੱਚਾ ਦੋਸਤ ਆ, ਤੁਹਾਡੀ ਦਵਾਈ ਹੈ ਹਰਬਲ, ਜਿਹਨੇ ਤੁਹਾਨੂੰ ਸਾਈਡ ਇਫੈਕਟ ਕੋਈ ਨਹੀਂ ਦੇਣਾ, ਚੰਗੇ ਅਸਰ ਜ਼ਰੂਰ ਦੇਵੇਗੀ। ਹੁਣ ਮੈਂ ਆ ਗਈ ਤੁਹਾਡੀ ਫੈਮਿਲੀ ਦੀ ਗੱਲ, ਪਰਿਵਾਰ ਦੀ ਗੱਲ। ਪਰਿਵਾਰ ਵਿੱਚ ਤੁਸੀਂ ਹਮੇਸ਼ਾ ਸੈਂਟਰਲ ਪਲੇਸ ਤੇ ਰਹਿੰਦੇ ਹੋ, ਕੇਂਦਰ 'ਚ। ਲੋਕ ਤੁਹਾਡੇ ਤੇ ਬਹੁਤ ਨਿਰਭਰ ਕਰਦੇ ਆ। ਤੁਸੀਂ ਵਧੀਆ ਸਲਾਹਕਾਰ ਹੋ, ਪਰ ਤੁਸੀਂ ਕੀ ਕਰਦੇ ਆ, ਉਹਨਾਂ ਤੋਂ ਦੂਰੀ ਬਣਾ ਕੇ ਰੱਖਣ ਲੱਗ ਪੈਂਦੇ ਆ, ਅਵੋਇਡ ਕਰਦੇ ਆ, ਨਹੀਂ ਨਹੀਂ ਨਹੀਂ, ਪਰੇ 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 ਪਰੇ। ਬੱਚਿਆਂ ਲਈ ਤੁਸੀਂ ਪ੍ਰੇਰਣਾ ਬਣਦੇ ਹੋ। ਤੁਹਾਨੂੰ ਕਈ ਵਾਰੀ ਰੋਲ ਮਾਡਲ ਸਮਝ ਲੈਂਦੇ ਕਈ ਬੱਚੇ ਕਿ ਮੈਂ ਬਣਨਾ ਤਾਂ ਇਹਦੇ ਵਰਗਾ ਬਣਨਾ। ਤੁਸੀਂ ਆਪਣੇ ਮਾਤਾ ਪਿਤਾ ਦਾ ਸਹਾਰਾ ਹੁੰਦੇ ਹੋ, ਬਹੁਤ ਮਜ਼ਬੂਤ ਸਹਾਰਾ। ਪਰ ਜੀਵਨ ਸਾਥੀ ਦੇ ਨਾਲ clash ਕਿਉਂ ਆ? ਹੰਕਾਰ ਨਾ ਕਰੋ, ਇਸ ਕਰਕੇ clash ਵੱਡੀ ਚੁਣੌਤੀ ਬਣ ਜਾਂਦਾ। ਯਾਦ ਰੱਖੋ, ਸੂਰਜ ਦੀ ਚਮਕ ਦੇ ਬਿਨਾਂ ਚੰਦਰਮਾ ਦੀ ਠੰਡ ਵੀ ਅਧੂਰੀ ਹੈ। ਤੇ ਜੇ ਲਾਈਫ ਪਾਰਟਨਰ ਚੰਦਰਮਾ ਦੀ ਠੰਡਕ ਵਾਲਾ ਵਰਗਾ ਹੈ, ਤਾਂ ਤੁਸੀਂ ਸੂਰਜ ਦੀ ਤੇਜ਼ ਤਪਸ਼ ਨਾਲ ਜ਼ਰੂਰ ਉਸ ਨਾਲ ਕਲੈਸ਼ਸ ਪੈਦਾ ਕਰਨੇ। ਇਸ ਲਈ ਆਪਣਾ ਹੰਕਾਰ ਤਿਆਗ ਦਿਓ। ਜੇ ਤੁਸੀਂ ਨਰਮੀ ਤੇ ਪਿਆਰ ਨੂੰ ਸਵੀਕਾਰ ਕਰ ਲਓਗੇ ਨਾ, ਤਾਂ ਰਿਸ਼ਤੇ ਚਮਕਣਗੇ ਤੇ ਸਥਿਰ ਵੀ ਰਹਿਣਗੇ। ਹੁਣ ਕੁਝ ਟਿਪਸ ਹੈ ਜੋ ਹਮੇਸ਼ਾ ਯਾਦ ਰੱਖਿਓ। ਸਵੇਰੇ ਉੱਠੋ, ਉਗਦੇ ਸੂਰਜ ਨੂੰ ਨਮਸਕਾਰ ਕਰਨਾ ਹੀ ਕਰਨਾ। ਇਹ ਜਿਹੜੇ ਟਿਪਸ ਮੈਂ ਦੇਣੇ ਆ ਨਾ, ਸਾਰੀ ਉਮਰ ਜਦੋਂ ਤੱਕ ਤੁਸੀਂ ਭੌਤਿਕ ਜਗਤ 'ਚ ਜੀਵਤ ਹੋ, ਕਰਨੇ ਹੀ ਕਰਨੇ ਆ। ਗੁੱਸੇ ਤੇ ਕਾਬੂ ਰੱਖਣਾ, ਪਾਣੀ ਪੀ ਲਓ, ਗੁੱਸਾ ਆ ਗਿਆ ਉੱਠ ਕੇ ਚਲੇ ਜਾਓ ਉਸ ਜਗ੍ਹਾ ਤੋਂ। ਦਾਨ ਕਰਨ ਦੀ ਆਦਤ ਤੁਹਾਨੂੰ ਮਲਟੀਪਲ ਹੋ ਕੇ ਮਿਲੇਗਾ। ਦਾਨ ਕਰਨ ਲੱਗਿਆ ਰੌਲਾ ਨਹੀਂ ਪਾਉਣਾ, ਮੈਂ ਆਹ ਕਰਤਾ, ਮੈਂ ਉਹ ਕਰਤਾ, ਮੈਂ ਇੰਨੇ ਦਿਆਂ ਇੰਨੇ ਨਹੀਂ, ਚੁੱਪ ਚੁਪੀਤੇ ਜਾਓ, ਕਰਕੇ ਦਾਨ ਆ ਜਾਓ। ਲੋਕਾਂ ਨਾਲ ਨਰਮੀ ਰੱਖੋ, ਰਿਊਡ ਵਿਵਹਾਰ ਤੁਹਾਡਾ ਕੰਮ ਨਹੀਂ ਆਉਣਾ। ਇਹ ਤੁਹਾਡੀ ਅਸਲ ਤਾਕਤ ਹੈ। ਤੇ ਕੁਝ ਉਪਾਅ ਮੈਂ ਹੋਰ ਦੱਸ ਦੇਵਾਂ, ਹਰ ਰੋਜ਼ ਕਰ ਲਿਓ। ਤਾਂਬੇ ਦੇ ਲੋਟੇ 'ਚ ਪਾਣੀ ਲੈਣਾ, ਇੱਕ ਲਾਲ ਫੁੱਲ ਵਿੱਚ ਪਾ ਲੈਣਾ, ਸੂਰਜ ਨੂੰ ਸਮਰਪਿਤ ਕਰੋ। ਐਤਵਾਰ ਨੂੰ ਗੁੜ ਲੈ ਲਓ ਤੇ ਛੋਲੇ ਲੈ ਲਓ, ਇਹ ਡੋਨੇਸ਼ਨ ਚੈਰਿਟੀ ਕਰੋ, ਚੜ੍ਹਾਇਓ ਕਿਤੇ। ਤੇ ਰੋਜ਼ਾਨਾ ਬਹਿ ਜਾਓ 11 ਵਾਰ, ਭਾਵ 11 ਮਣ ਕੇ ਓਮ ਘ੍ਰਿਣੀ ਸੂਰਿਆਏ ਨਮः, ਓਮ ਘ੍ਰਿਣੀ ਸੂਰਿਆਏ ਨਮः ਦਾ ਜਾਪ ਕਰਨਾ। ਇਹ ਜਿਹੜੇ ਮੈਂ ਟਿਪਸ ਦਿੱਤੇ ਨਾ ਤੁਹਾਨੂੰ, 10 ਦੇ ਕਰੀਬ ਚੀਜ਼ਾਂ ਨੇ, ਇਹ ਆਦਤ ਬਣਾ ਕੇ ਪੱਲੇ ਬੰਨ੍ਹ ਲਓ, ਸੁਖੀ ਰਹੋਗੇ। ਤੇ ਹੁਣ ਸਭ ਤੋਂ ਅੰਤਲੀ ਗੱਲ ਕਰਨ ਲੱਗੀ ਹਾਂ, ਇੱਕ ਰੇਅਰੈਸਟ ਸੁਪਰ ਉਪਾਅ ਵਿਰਲਾ। ਪੁਰਾਤਨ ਗ੍ਰੰਥ ਕਹਿੰਦੇ ਆ ਕਿ ਜਿਹੜੇ ਜਨਵਰੀ ਮਹੀਨੇ 'ਚ ਜਨਮੇ ਲੋਕ ਹੁੰਦੇ ਆ, ਐਤਵਾਰ ਸਵੇਰੇ ਉਗਦੇ ਸੂਰਜ ਨੂੰ ਲਾਲ ਚੰਦਨ ਮਿਲਾ ਕੇ ਜਲ ਅਰਪਿਤ ਜੇ ਕਰਦੇ ਆ, ਅਦਿੱਤਿ ਹਿਰਦੇ ਸਤੋਤਰ ਦੇ 11 ਸ਼ਲੋਕ ਪੜ੍ਹਨੇ ਰੋਜ਼। ਕਿਤਾਬ ਮਿਲ ਜਾਂਦੀ ਧਾਰਮਿਕ ਕਿਤਾਬਾਂ ਦੀ ਦੁਕਾਨ ਤੋਂ, ਅਦਿੱਤਿ ਹਿਰਦੇ ਸਤੋਤਰ 11 ਸ਼ਲੋਕ ਪੜ੍ਹ ਲਓ ਤਾਂ ਉਹਨਾਂ ਦੇ ਜੀਵਨ ਦੀਆਂ ਸਾਰੀਆਂ ਰੁਕਾਵਟਾਂ ਹੋ ਜਾਂਦੀਆਂ ਨੇ ਦੂਰ। ਸੂਰਜ ਵਾਂਗ ਚਮਕੋਗੇ ਤੇ ਅੰਧਕਾਰ ਜਿਹੜਾ ਹੈ ਉਹ ਗਾਇਬ ਹੋ ਜਾਏਗਾ। ਤੁਸੀਂ ਰੂਲ ਕਰੋਗੇ ਸਭ ਤੇ, ਡੋਮੀਨੇਟ ਪਰਸਨੈਲਿਟੀ ਬਣੇਗੀ। ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਰੱਖਿਓ ਆਪਣਾ ਖਿਆਲ। ਦੱਸਣਾ ਹੈ ਇੱਕ ਨੰਬਰ ਵਾਲਿਓ, ਜਨਵਰੀ ਮਹੀਨੇ 'ਚ ਪੈਦਾ ਹੋਣ ਵਾਲਿਓ, ਮੈਂ ਦੱਸ ਦਿੱਤਾ ਕਿ 2 ਤੇ 2 ਹਮੇਸ਼ਾ 4 ਨਹੀਂ ਹੁੰਦੇ। ਅੰਕਾਂ ਦੀ ਖੇਡ ਹੈ, ਕਿਸਮਤ ਦਾ ਨਕਸ਼ਾ ਹੈ। ਸੋ ਕੋਸ਼ਿਸ਼ ਕਰੋ ਇਹ ਗੱਲਾਂ ਅਪਣਾ ਲਓ, ਚੰਗੇ ਰਹੋਗੇ। ਕਮੈਂਟ 'ਚ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਲੱਗੀ।